ਤੁਸੀਂ ਦੇਖ ਰਹੇ ਹੋ Nidar Punjabi Media. ਵੱਡੀ ਖਬਰ ਸਾਹਮਣੇ ਆ ਰਹੀ ਹੈ ਜੋ ਕਿ ਸਾਬਕਾ MLA ਸਤਿਕਾਰ ਕੌਰ ਗਹਿਰੀ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਗਹਿਰੀ ਨੂੰ ਵੱਡਾ ਝਟਕਾ ਲੱਗਿਆ ਕੋਰਟ ਤੋਂ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ ਫਿਰੋਜ਼ਪੁਰ ਦਿਹਾਤੀ ਤੋਂ ਸਾਬਕਾ MLA ਸਤਿਕਾਰ ਕੌਰ ਗਹਿਰੀ, ਜਿਸ ਨੂੰ ਕਿ ਪਹਿਲਾਂ ਵਿਜੀਲੈਂਸ ਨੇ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਸੀ, ਜਾਂਚ ਚੱਲ ਰਹੀ ਸੀ, ਉਸ ਦੇ ਪਤੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਇਸ ਪੂਰੇ ਮਾਮਲੇ 'ਚ ਹੁਣ ਵੱਡਾ ਮੋੜ ਆਇਆ ਹੈ ਅਤੇ ਅਦਾਲਤ ਦੇ ਵਿੱਚ ਦੋਸ਼ ਤੈਅ ਹੋਏ ਨੇ। ਹੁਣ ਦੱਸ ਦਈਏ ਕਿ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਤੇ ਖਰਚ ਦਾ ਜਿਹੜਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਸੀਗਾ, ਜਿਸ ਦੌਰਾਨ ਪਰਚਾ ਦਰਜ ਹੁੰਦਾ ਤੇ ਗ੍ਰਿਫਤਾਰੀ ਹੁੰਦੀ ਹੈ ਤੇ ਸੰਪਤੀ ਦੇ ਵੇਰਵੇ ਨੇ ਜਿਹੜੇ ਉਹ ਜਿਹੜੇ ਨਹੀਂ ਦੇ ਪਾਏ ਸੀਗੇ MLA Garry ਦੇ ਪਤੀ, ਜਿਸ ਤੋਂ ਬਾਅਦ ਇਹ ਕੋਰਟ ਵੱਲੋਂ ਹੁਣ ਜਿਹੜਾ ਕਾਰਵਾਈ ਕੀਤੀ ਗਈ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਪਹਿਲਾਂ ਕਈ ਮਹੀਨੇ ਜੇਲ੍ਹ ਕੱਟ ਕੇ ਵੀ ਆਏ ਨੇ ਸਤਿਕਾਰ ਕੌਰ ਗਹਿਰੀ। ਇਹ ਵੀ ਦੱਸ ਦਈਏ ਕਿ ਹੁਣ ਜ਼ਮਾਨਤ ਦੇ ਉੱਤੇ ਚੱਲ ਰਹੇ ਸੀਗੇ ਤੇ 2022 ਦੇ ਵਿੱਚ ਕੇਸ ਹੈ ਜਿਹੜਾ ਵਿਜੀਲੈਂਸ ਦੇ ਵੱਲੋਂ ਉਹ ਦਰਜ ਕੀਤਾ ਗਿਆ, ਜਾਂਚ ਸ਼ੁਰੂ ਹੋਈ ਅਤੇ 2017 ਤੋਂ ਲੈ ਕੇ 2022 ਦਾ ਜੇਕਰ ਮੈਂ ਜ਼ਿਕਰ ਕਰਾਂ ਤਾਂ ਇਸ ਦੌਰਾਨ 1 ਕਰੋੜ 65 ਲੱਖ ਰੁਪਏ ਦੇ 4.5 ਕਰੋੜ ਖਰਚੇ ਜਿਹੜੇ ਉਹ ਸਾਹਮਣੇ ਆਏ ਸੀਗੇ ਕਿ 1 ਕਰੋੜ 65 ਲੱਖ ਰੁਪਈਆ ਆਮਦਨ ਤੇ 4 ਕਰੋੜ ਰੁਪਈਆ ਖਰਚ ਕਰ ਦਿੱਤਾ ਗਿਆ। ਤਾਂ ਇਹ ਇਸ ਨੂੰ ਲੈ ਕੇ ਵੇਰਵੇ ਮੰਗੇ ਗਏ ਸੀ ਜਿਹੜੇ ਨਹੀਂ ਸੀ ਦਿੱਤੇ ਗਏ ਤੇ ਉਹਨਾਂ ਦੇ ਪਤੀ ਦੀ ਜਿਹੜੇ 2 ਕਰੋੜ 83 ਲੱਖ ਰੁਪਈਆ ਇਨਕਮ ਦੱਸੀ ਗਈ, ਪਰ ਉਹ ਵੀ ਆਪਣੇ ਸਬੂਤ ਨੇ ਜਿਹੜੇ ਉਹ ਸਹੀ ਨਹੀਂ ਸੀ ਦੇ ਪਾਏ, ਜਿਸ ਤੋਂ ਬਾਅਦ ਅਦਾਲਤ ਨੇ ਹੁਣ ਦੋਸ਼ ਤੈਅ ਕੀਤੇ ਨੇ। ਵਿਜੀਲੈਂਸ ਨੇ ਵੱਡੀ ਕਾਰਵਾਈ ਕੀਤੀ ਸੀ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ 2022 ਦੇ ਵਿੱਚ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਨਹੀਂ ਸੀ ਦਿੱਤੀ, ਪਰ 2017 ਦੇ ਵਿੱਚ ਜਦੋਂ ਕੈਪਟਨ ਦੀ ਸਰਕਾਰ ਬਣਦੀ ਹੈ ਤਾਂ ਉਸ ਵਕਤ ਸਤਿਕਾਰ ਕੌਰ ਗਹਿਰੀ MLA ਬਣਦੇ ਨੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ ਜਦੋਂ ਸਰਕਾਰ ਜਾਣ ਵਾਲੀ ਹੁੰਦੀ ਹੈ। ਤਾਂ ਹੁਣ ਇੱਕ ਵੱਡੀ ਕਾਰਵਾਈ ਕਹਿ ਸਕਦੇ ਹਾਂ ਅਦਾਲਤ ਵੱਲੋਂ ਕਿ ਜਿਸ ਤਰੀਕੇ ਨਾਲ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦੱਸਿਆ ਜਾਂਦਾ ਹੈ ਕਿ ਜਿਹੜਾ 1 ਕਰੋੜ 65 ਲੱਖ ਰੁਪਈਆ 2022 ਦੇ ਵਿੱਚ ਆਮਦਨ ਦਿਖਾਈ ਗਈ ਸੀ, ਕਿਉਂਕਿ 17 ਤੋਂ 22 ਤੱਕ 5 ਸਾਲ ਗਹਿਰੀ MLA ਰਹਿੰਦੇ ਨੇ ਕੈਪਟਨ ਸਰਕਾਰ ਦੇ ਵਿੱਚ, ਤਾਂ ਉਦੋਂ ਫਿਰ 4 ਕਰੋੜ ਰੁਪਇਆ ਖਰਚਾ ਸਾਹਮਣੇ ਆਉਂਦਾ ਹੈ। ਤਾਂ ਆਮਦਨ ਨਾਲੋਂ ਵੱਧ ਖਰਚਾ ਕਿਵੇਂ ਹੋ ਜਾਂਦਾ ਹੈ, ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਸੀਗੇ, ਜਿਸ ਤੋਂ ਬਾਅਦ ਵਿਜੀਲੈਂਸ ਕਾਰਵਾਈ ਕਰਦੀ ਹੈ, ਜਾਂਚ ਸ਼ੁਰੂ ਕਰਦੀ ਹੈ ਤੇ ਵੇਰਵੇ ਮੰਗੇ ਜਾਂਦੇ ਨੇ ਕਿ ਜਿਹੜਾ ਇਹ ਖਰਚਾ ਕੀਤਾ ਉਸ ਦੇ ਵੇਰਵੇ ਦਿਓ, ਪੈਸਾ ਕਿੱਥੋਂ ਆਇਆ, ਪਰ MLA ਤੇ ਉਹਨਾਂ ਦੇ ਪਤੀ ਸਬੂਤ ਨਹੀਂ ਦੇ ਪਾਉਂਦੇ, ਜਿਸ ਤੋਂ ਬਾਅਦ ਕਿ ਹੁਣ ਅਦਾਲਤ ਵੱਲੋਂ ਦੋਸ਼ ਤੈਅ ਨੇ ਜਿਹੜੇ ਉਹ ਕਰ ਦਿੱਤੇ ਗਏ ਨੇ। ਪੂਰੇ ਮਾਮਲੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ, ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ, ਉਸ ਤੋਂ ਬਾਅਦ ਜ਼ਮਾਨਤ ਹੁੰਦੀ ਹੈ ਤੇ ਸਤਿਕਾਰ ਕੌਰ ਗਹਿਰੀ ਜ਼ਮਾਨਤ ਦੇ ਉੱਤੇ ਬਾਹਰ ਆਉਂਦੇ ਨੇ। ਤਾਂ ਇਸ ਤੋਂ ਬਾਅਦ ਹੁਣ ਕਾਰਵਾਈ ਜਿਹੜੀ ਉਹ ਅਦਾਲਤ ਨੇ ਕਰਨੀ ਹੈ। ਪੂਰੇ ਮਾਮਲੇ ਨੂੰ ਲੈ ਕੇ ਜੋ ਵੀ ਅਦਾਲਤ ਕੋਲ ਸਬੂਤ ਪਹੁੰਚਣਗੇ, ਉਸ ਦੇ ਆਧਾਰ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਨਜ਼ਰ ਆਏਗੀ। ਪਰ ਦਰਸ਼ਕਾਂ ਨੂੰ ਦੱਸ ਦਈਏ ਕਿ ਕੋਈ ਪਹਿਲਾ ਮਾਮਲਾ ਨਹੀਂ, ਮਾਨ ਸਰਕਾਰ ਬਣਨ ਤੋਂ ਬਾਅਦ ਬਹੁਤ ਸਾਰੇ ਕਾਂਗਰਸ ਦੇ ਸਾਬਕਾ MLA ਤੇ ਮੰਤਰੀਆਂ ਦੇ ਉੱਤੇ ਵਿਜੀਲੈਂਸ ਦੀਆਂ ਕਾਰਵਾਈਆਂ ਹੁੰਦੀਆਂ ਨਜ਼ਰ ਆਈਆਂ। ਤਾਂ ਬਹੁਤ ਸਾਰੇ ਲੀਡਰ ਜੇਲ੍ਹ ਦੇ ਅੰਦਰ ਗਏ, ਕਈਆਂ ਦੀ ਜ਼ਮਾਨਤ ਹੋਈ, ਕਈਆਂ ਦੀ ਨਹੀਂ ਹੋਈ, ਕਈ ਫਿਰ ਜੇਲ੍ਹ ਜਾਣ ਦੀ ਤਿਆਰੀ ਦੇ ਵਿੱਚ ਨੇ। ਤਾਂ ਕਹਿ ਲਈਏ ਕਿ ਅਜਿਹਾ ਮਾਹੌਲ ਹੈ ਜਿਹੜਾ ਉਹ ਬਣਦਾ ਨਜ਼ਰ ਆਇਆ ਤੇ ਵੱਡੀਆਂ ਕਾਰਵਾਈਆਂ, ਬਹੁਤ ਸਾਰੇ ਮਾਮਲਿਆਂ ਵਿੱਚ ਅਦਾਲਤ ਦੋਸ਼ ਤੈਅ ਵੀ ਕਰ ਚੁੱਕੀ ਹੈ, ਪਰ ਬਹੁਤ ਸਾਰੇ ਮਾਮਲੇ ਨੇ ਜਿਹੜੇ ਉਹ ਪੈਂਡਿੰਗ ਚੱਲਦੇ ਵੀ ਵਿਖਾਈ ਦੇ ਰਹੇ ਨੇ। ਪਰ ਮਾਨ ਸਰਕਾਰ ਵੱਲੋਂ ਸਮੇਂ-ਸਮੇਂ ਤੇ ਭ੍ਰਿਸ਼ਟਾਚਾਰ ਨੂੰ ਲੈ ਕੇ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਕੋਈ ਵੀ ਭ੍ਰਿਸ਼ਟਾਚਾਰੀ ਬਰਦਾਸ਼ਤ ਨਹੀਂ ਕੀਤਾ ਜਾਊਗਾ, ਭਾਵੇਂ ਕਿਸੇ ਸਾਬਕਾ MLA ਨੇ ਪੈਸਾ ਖਾਧਾ ਹੈ, ਕਿਸੇ ਸਾਬਕਾ ਲੀਡਰ ਮੰਤਰੀ ਨੇ ਪੈਸਾ ਖਾਧਾ ਜਾਂ ਫਿਰ ਕੋਈ ਅਫਸਰ ਪੈਸੇ ਖਾ ਰਿਹਾ, ਕਿਸੇ ਨੂੰ ਵੀ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।